ਡੀਜੀਪੀ ਯਾਦਵ ਦੇ ਬਠਿੰਡਾ ਦੌਰੇ ਦੌਰਾਨ ਵਾਪਰੀ ਵੱਡੀ ਵਾਰਦਾਤ, ਘਰ ਜਾ ਰਹੇ ਵਕੀਲ ਤੇ ਸ਼ਰੇਆਮ ਚਲਾਈਆਂ ਗੋਲੀਆਂ। ਕਾਰ ਸਵਾਰ ਬਦਮਾਸ਼ਾਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ, ਪਿਸਤੌਲ ਨਾਲ ਕੀਤਾ ਜਾਨਲੇਵਾ ਹਮਲਾ, ਵਕੀਲ ਦੇ ਲੱਤ ਤੇ ਵੱਜੀ ਗੋਲੀ। ਪੰਜਾਬ ਦੇ ਬਠਿੰਡਾ ਵਿੱਚ ਇੱਕ ਵਾਰ ਫਿਰ ਵੱਡੀ ਵਾਰਦਾਤ ਨੂੰ ਉਸ ਸਮੇਂ ਅੰਜਾਮ ਦਿੱਤਾ ਗਿਆ ਜਦੋਂ ਅੱਜ ਡੀਜੀਪੀ ਗੌਰਵ ਯਾਦਵ ਇੱਥੇ ਦੌਰੇ ਤੇ ਆਏ ਹੋਏ ਸਨ। ਪੁਲਿਸ ਦੇ ਸਖਤ ਪ੍ਰਬੰਧਾਂ ਦੇ ਵਿੱਚ ਇੱਕ ਵਕੀਲ ਨੂੰ ਕਾਰ ਤੇ ਸਵਾਰ ਹੋ ਕੇ ਆਏ ਬਦਮਾਸ਼ਾਂ ਨੇ ਗੋਲੀਆਂ ਮਾਰ ਦਿੱਤੀਆਂ। ਘਟਨਾ ਦੇ ਦੌਰਾਨ ਵਕੀਲ ਮੋਟਰਸਾਈਕਲ ਤੇ ਘਰ ਜਾ ਰਿਹਾ ਸੀ। ਗੋਲੀ ਲੱਗਣ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਵਕੀਲ ਦੀ ਪਛਾਣ ਐਡਵੋਕੇਟ ਯਸ਼ ਵਜੋਂ ਹੋਈ ਹੈ। ਜ਼ਖਮੀ ਵਕੀਲ ਦਾ ਕਹਿਣਾ ਹੈ ਕਿ ਉਸ ਤੇ ਕਾਰ ਵਿੱਚ ਸਵਾਰ ਹੋ ਕੇ ਆਏ ਬਦਮਾਸ਼ਾਂ ਨੇ ਜਾਨਲੇਵਾ ਹਮਲਾ ਕਰਦਿਆਂ ਗੋਲੀਆਂ ਚਲਾਈਆਂ। ਬਦਮਾਸ਼ਾਂ ਨੇ ਪਿਸਤੌਲ ਨਾਲ ਉਸ ਤੇ ਇੱਕ ਤੋਂ ਬਾਅਦ ਇੱਕ ਫਾਇਰ ਕੀਤਾ। ਵਕੀਲ ਨੂੰ ਦੋ ਗੋਲੀਆਂ ਵੱਜੀਆਂ ਹਨ ਅਤੇ ਉਸ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਦਾਖਲ ਕਰਾਇਆ ਗਿਆ। ਦੂਜੇ ਪਾਸੇ ਵਾਰਦਾਤ ਦੀ ਸੂਚਨਾ ਮਿਲਦੇ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਹੈ, ਜਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ।
ਤੇ ਕਿਸ ਤਰ੍ਹਾਂ ਦੀ ਕਾਰਵਾਈ ਹੁਣ ਤੱਕ ਪੁਲਿਸ ਦੀ?
ਸਾਨੂੰ ਇੱਕ ਇਹ ਇਤਲਾਹ ਮਿਲੀ ਆ ਵੀ ਇੱਕ ਜਸਪਿੰਦਰਪਾਲ ਸਿੰਘ ਦਾ ਨਾਮ ਦਾ ਇੱਕ ਨੌਜਵਾਨ ਆ ਭਈ, ਉਹ ਆ ਜਿਹੜੀ ਐਨਐਲਐਫ ਕਲੋਨੀ ਵਾਲੀ ਸੜਕ ਆ ਵੀ ਇੱਥੇ ਕਹਿਣ ਦੇ ਮੁਤਾਬਕ ਵੀ ਉਹਦੇ ਕੋਈ ਫਾਇਰ ਇੰਜਰੀ ਹੋਈ ਆ। ਬਾਕੀ ਇਹਦੀ ਅਸੀਂ ਪੜਤਾਲ ਕਰ ਰਹੇ ਹਾਂ।
ਐਡਮਿਟ ਹੈ ਜੀ ਹਸਪੀਟਲ ਨਾਲ, ਕਿੰਨੀ ਕੁ ਇੰਜਰੀ ਹੋਈ ਕੀ ਹੈ ਹੁਣ ਤੱਕ ਜਾਣ?
ਉਹ ਪਤਾ ਲੱਗਾ ਵੀ ਉਹ ਜਿਹੜਾ ਇੱਥੇ ਆਦੇਸ਼ ਹਸਪੀਟਲ ਆ, ਉੱਥੇ ਮੁੱਢਲੇ ਤੌਰ ਤੇ ਇਲਾਜ ਲਈ ਉੱਥੇ ਦਾਖਲ ਆ ਤੇ ਉੱਥੇ ਦਾ ਟ੍ਰੀਟਮੈਂਟ ਹੋ ਰਿਹਾ।
ਪਤਾ ਲੱਗਿਆ ਕੌਣ ਸੀ ਫਾਇਰਿੰਗ ਫੂਰਿੰਗ ਕਰਨ ਵਾਲੇ, ਕਾਸ ਤੇ ਆਏ ਸੀਗੇ ਜੀ?
ਇਹਦੇ ਬਾਰੇ ਅਸੀਂ ਅਜੇ ਡੂੰਘਾਈ ਨਾਲ ਉਹਨੂੰ ਮਿਲ ਕੇ ਫਿਰ ਪੜਤਾਲ ਕਰਕੇ ਫਿਰ ਹੀ ਕੁਝ ਕਿਹਾ ਜਾ ਸਕਦਾ ਵੀ ਕੀ ਹਾਲਾਤ ਸੀਗੇ।
ਟਾਈਮਿੰਗ ਪਤਾ ਲੱਗੀ? ਲੋਕਾਂ ਨੇ ਕੁਝ ਦੱਸਿਆ ਸਰ ਇੱਥੋਂ ਦੇ, ਜੇ ਤੁਸੀਂ ਸਰਚ ਕੀਤਾ ਹੈਗਾ?
ਇਹ ਅਸੀਂ ਇੱਥੇ ਆਪਣੇ ਤੌਰ ਤੇ ਇੱਥੇ ਆ ਕੇ ਜਦੋਂ ਪੜਤਾਲ ਕੀਤੀ ਤੇ ਇੱਥੇ ਤਕਰੀਬਨ ਇਹ 2 ਤੋਂ 3 ਵਜੇ ਦੇ ਵਿਚਕਾਰ ਦੀ ਕੋਈ ਘਟਨਾ ਦੱਸ ਰਹੇ ਆ।
ਲੱਗਦਾ ਨਹੀਂ ਪੁਲਿਸ ਨੂੰ ਹੁਣ ਤੱਕ ਬਕੂਆ ਹੀ ਨਹੀਂ ਲੱਭਿਆ ਤੇ ਬੰਦਾ ਟਰੇਸ ਕਿਵੇਂ ਹੋ ਜਾਊਗਾ?
ਨਹੀਂ, ਇਹ ਤਾਂ ਕਿਉਂਕਿ ਉਹ ਜਿਹੜਾ ਜਿਸ ਨਾਲ ਘਟਨਾ ਵਾਪਰੀ ਆ, ਮੈਂ ਤਾਂ ਮੁੱਢਲੇ ਤੌਰ ਤੇ ਇੱਥੇ ਆਇਆ ਵੀ ਜਿਸ ਦੇ ਨਾਲ ਇਹ ਘਟਨਾ ਵਾਪਰੀ ਆ, ਉਹ ਜਦੋਂ ਉਹਨੂੰ ਮਿਲਾਂਗੇ ਤੇ ਫੇਰ ਸਾਰਾ ਗੱਲ ਕਲੀਅਰ ਹੋ ਜੂ।
ਹੁਣ ਤੱਕ ਮਿਲੇ ਨਹੀਂ ਸਰ?
ਨਹੀਂ, ਮੈਂ ਹਜੇ ਨਹੀਂ ਮਿਲਿਆ, ਮੈਂ ਤਾਂ ਹਜੇ ਇੱਥੇ ਵਕੂਏ ਤੇ ਹੀ ਇੱਥੇ ਅਸੀਂ ਪੜਤਾਲ ਕਰ ਰਹੇ ਹਾਂ।
ਕਿਹੜੀ ਕਿਹੜੀ ਟੀਮਾਂ ਆਈਆਂ ਸਰ ਤੁਹਾਡੇ ਨਾਲ ਹੁਣ ਇੱਥੇ ਜੀ?
ਇੱਥੇ ਸਾਡੇ ਸੀਆਈਏ ਸਟਾਫ ਦੀਆਂ ਟੀਮਾਂ ਤੇ ਸਾਡੇ ਐਸਐਚਓ ਸਾਹਿਬਾਨ ਆ ਤੇ ਹੋਰ ਵੀ ਸਾਡੇ ਮਾਨਯੋਗ ਐਸਪੀ ਸਿਟੀ ਸਾਹਿਬ ਆ ਤੇ ਡੀਐਸਪੀ ਸਾਹਿਬ ਸਾਰੀ।